میری گل سنو ਤੁਹਾਡੇ موਟਰਸਾਈਕਲ ਨੇ ਪਟਾਕਾ ਨਹੀਂ ਮਾਰਿਆ ਪਰ ਤੁਹਾਡਾ ਬੱਚਾ ਇਹਨੂੰ ਬਹੁਤ ਉੱਚੀ ਆਵਾਜ਼ ਵਿੱਚ ਰੇਸਾਂ ਦੇ ਦੇ ਤੇ ਕਿਥੇ ਚਲਾਉਦਾ ਦੀ ਇਹ ਸਰ ਉਹਦਾ ਗਿਫਟ ਹੈ ਤੁਹਾਡਾ پولیس ਅਸਤਾਨਾ ਇੱਥੇ ਆ ਕੇ ਜਦੋਂ ਮੋਟਰਸਾਈਕਲ ਚੈੱਕ ਕੀਤੇ ਵਾਕਈ ਉਹ ਮੋਟਰਸਾਈਕਲ ਪਟਾਕੇ ਮਾਰਦਾ ਸੀ ਜਿਹੜਾ ਦੂਸਰਾ ਮੋਟਰਸਾਈਕਲ ਹੈ ਉਹ ਉਹਦਾ ਸਲੰਸਰ ਜਿਹੜਾ ਬਹੁਤ ਜ਼ਿਆਦਾ ਆਵਾਜ਼ ਕਰਦਾ ਸੀ ਇੱਕ ਜਿਹੜਾ ਪਟਾਕੇ ਵਾਲਾ ਮੋਟਰਸਾਈਕਲ ਹੈ ਉਹਦਾ ਅਸੀਂ ਠੋਕੇ ਚਲਾਣ ਕੀਤਾ ਤੇ ਮੋਟਰਸਾਈਕਲ ਜਿਹੜਾ ਬੰਦ ਕਰ ਦਿੱਤਾ ਔਰ ਨਾ ਹੀ ਇਸ ਮਸਲੇ ਦੇ ਵਿੱਚ ਅਸੀਂ ਕਿਸ ਦੀ ਸ਼ਮਾਰਸ਼ ਮੰਨਦੇ ਆਂ ਤੇ ਨਾ ਮੰਨਣੀ ਤੇ ਨਾ ਲੋੜ ਹੁਸ਼ਿਆਰਪੁਰ ਦੇ ਵਿੱਚ ਤਾਕਤ ਪੁਲਿਸ ਅਫਸਰ ਨੇ ਬੁਲਟ ਵਾਲਿਆਂ ਦੇ ਕੱਟੇ ਚਲਾਨ ਚਲਾਨ ਕੱਟ ਕੇ ਦਿੱਤੇ ਨਾਲ ਗਿਫਟ ਤੁਹਾਨੂੰ ਦੱਸਦੇ ਕਿ ਅੱਜ ਹੁਸ਼ਿਆਰਪੁਰ ਪੁਲਿਸ ਦੇ ਵੱਲੋਂ ਮਸ਼ਹੂਰ ਫੂਡ ਸਟਰੀਟ ਤੇ ਨਾਕਾ ਲਾਇਆ ਹੋਇਆ ਸੀ ਜਿੱਥੇ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਦੇਰ ਰਾਤ ਕੁਝ ਨੌਜਵਾਨ ਇਸ ਸਟਰੀਟ ਤੇ ਬੁਲਟ ਦੇ ਪਟਾਕੇ ਮਾਰ ਕੇ ਜਾਂਦੇ ਨੇ ਤਾਂ ਅੱਜ ਪੁਲਿਸ ਦੇ ਵੱਲੋਂ ਨਾਕਾ ਲਗਾ ਕੇ ਉਹਨਾਂ ਨੂੰ ਕਾਬੂ ਕੀਤਾ ਉਹਨਾਂ ਦਾ ਚਲਾਨ ਕੱਟ ਕੇ ਉਹਨਾਂ ਨੂੰ ਨਾਲ ਗਿਫਟ ਵੀ ਦਿੱਤਾ ਹੈ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪੀਸੀਆਰ ਇਨਚਾਰਜ ਸੁਭਾਸ਼ ਪਗਤ ਨੇ ਕੀ ਕੀਤਾ ਆਓ ਤੁਹਾਨੂੰ ਸੁਣਾਉਂਦੇ ਆਂ ਕਿ ਇਸ ਟਾਈਮ ਜਿਹੜੀ ਹਿਸ਼ਾਰਪੁਰ ਦੀ ਫੂਡ ਸਟਰੀਟ ਹੈ ਜੋ ਹਿਸ਼ਾਰਪੁਰ ਦਾ ਬਹੁਤ ਐਸ ਟਾਈਮ ਰਸ਼ ਵਾਲਾ ਏਰੀਆ ਹੁੰਦਾ ਹੈ ਜਿੱਥੇ ਖਾਣ ਪੀਣ ਵਾਸਤੇ ਪਬਲਿਕ ਦੇ ਬਹੁਤ ਵਧੀਆ ਪੁਖਤਾ ਪ੍ਰਬੰਧ ਹੈ ਤੇ ਹਰ ਤਰ੍ਹਾਂ ਦੇ ਲੋਕ ਜਿਹੜੇ ਇੱਥੇ ਖਾਣ ਪੀਣ ਵਾਸਤੇ ਆਉਂਦੇ ਆ ਇੱਥੇ ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਲੰਬਾ ਜੀ ਆਈਪੀਐਸ ਹਿਸ਼ਾਰਪੁਰ ਜੀ ਨੇ ਸਿਕਿਉਰਿਟੀ ਦੇ ਬਹੁਤ ਸਖਤ ਪ੍ਰਬੰਧ ਕੀਤੇ ਆ ਕਿਉਂਕਿ ਇੱਥੇ ਹਰ ਤਰ੍ਹਾਂ ਦੇ ਵਿਅਕਤੀ ਜਿਹੜਾ ਹੁੰਦਾ ਰਸ਼ ਜ਼ਿਆਦਾ ਔਨ ਕਰਕੇ ਕੁਝ ਵਿਅਕਤੀ ਜਿਹੜੇ ਆ ਇੱਥੇ ਆ ਕੇ ਫੋਲ ਲੜਬਾਜੀ ਕਰਦੇ ਆ ਮੋਟਰਸਾਈਕਲਾਂ ਦੇ ਪਟਾਕੇ ਮਾਰਦੇ ਆ ਜਾਂ ਉੱਚੀ ਆਵਾਜ਼ ਦੇ ਕੇ ਨਕਲੀ ਸਲੰਸਰ ਲਾ ਕੇ ਉਹ ਆਵਾਜ਼ ਦੇ ਕੇ ਤੇ ਜਿਹੜਾ ਮਾਹੌਲ ਸ਼ਹਿਰ ਦਾ ਇਸ ਮਾਰਕੀਟ ਦਾ ਜਿਹੜਾ ਮਾਹੌਲ ਖਰਾਬ ਕਰਦੇ ਆ ਇੱਥੇ ਅਸੀਂ ਪਹਿਲਾਂ ਵੀ ਕਈ ਲੋਕਾਂ ਦੇ ਜਿਹੜੇ ਆ ਚਲਾਨ ਕਰ ਚੁੱਕੇ ਆ ਅੱਜ ਵੀ ਦੋ ਮੋਟਰਸਾਈਕਲ ਸੀਰੀਕ ਜਿਹੜੇ ਜਿਹੜੇ ਉਹ بار-बार राउंड ਵਾਰੇ ਸੀਗੇ ਇੱਕ ਮੋਟਰਸਾਈਕਲ ਪਟਾਕੇ ਮਾਰ ਰਿਆ ਸੀਗਾ ਤੇ ਦੂਸਰਾ ਮੋਟਰਸਾਈਕਲ ਉਹਦੇ ਜਿਹੜਾ ਮਗਰ ਸੀਗਾ ਉਹ ਉੱਚੀ ਰੇਸਾਂ ਉੱਚੀ ਰੇਸ ਤੇਜ਼ ਰੇਸਾਂ ਦੇ ਕੇ ਆਵਾਜ਼ ਕਰ ਰਿਹਾ ਸੀ ਤੇ ਜਿੰਨੇ ਮੈਨੂੰ ਪਬਲਿਕ ਦੇ ਜਿਹੜੇ ਲੋਕ ਐ ਉਹਨਾਂ ਨੇ ਫੋਨ ਕੀਤਾ ਕਿ ਸਰ ਇਹ ਜਿਹੜੇ ਮੋਟਰਸਾਈਕਲ ਆ ਉਹ ਘੇਰ ਲਿਆ ਪਲੀਜ਼ ਤੁਸੀਂ ਆ ਜਾਓ ਮੈਂ ਤੁਰੰਤ ਉਸ ਟਾਈਮ ਤੇ বাস ਸਟੈਂਡ ਹਾਰਪੁਰ ਤੇ ਚੈਕਿੰਗ ਕਰ ਰਿਆ ਸੀਗਾ ਆਪਣੀ ਟੀਮ ਦੇ ਨਾਲ ਮੈਂ ਤੁਰੰਤ ਗੱਡੀ ਭਜਾਈ ਆਪਣੀ ਟੀਮ ਨਾਲ ਇੱਥੇ ਆ ਗਿਆ ਇੱਥੇ ਆ ਕੇ ਜਦੋਂ ਮੋਟਰਸਾਈਕਲ ਚੈੱਕ ਕੀਤੇ ਬਾਕੀ ਉਹ ਮੋਟਰਸਾਈਕਲ ਪਟਾਕੇ ਮਾਰਦਾ ਸੀ ਜਿਹੜਾ ਦੂਸਰਾ ਮੋਟਰਸਾਈਕਲ ਹੈ ਉਹ ਉਹਦਾ ਸਲੰਸਰ ਜਿਹੜਾ ਬਹੁਤ ਜ਼ਿਆਦਾ ਆਵਾਜ਼ ਕਰਦਾ ਸੀ ਇੱਕ ਜਿਹੜਾ ਪਟਾਕੇ ਵਾਲਾ ਮੋਟਰਸਾਈਕਲ ਹੈ ਉਹਦਾ ਅਸੀਂ ਠੋਕੇ ਚਲਾਣ ਕੀਤਾ ਤੇ ਮੋਟਰਸਾਈਕਲ ਜਿਹੜਾ ਉਹ ਬੰਦ ਕਰ ਦਿੱਤਾ ਹੈ ਜਿਹੜਾ ਦੂਸਰਾ ਮੋਟਰਸਾਈਕਲ ਹੈ ਉਹਦਾ ਮੋਟਰ ਵਹੀਕਲ ਐਕਟ ਤਹਿਤ ਆਪਾਂ ਜੋ ਠੋਕੇ ਚਲਾਣ ਬਣਦਾ ਸੀ ਉਹ ਕੀਤਾ ਜੀ ਆਪਾਂ ਹੁਣ ਵੀ ਮੌਕੇ ਤੇ ਵੇਖਿਆ ਲੋਕ ਗਲਤੀ ਮੰਨਣ ਦੀ ਬਿਅਾ ਜਿਹੜੇ ਜਾਂ ਤਾਂ ਆਰਗੂਮੈਂਟਸ ਕਰਦੇ ਨੇ ਜਾਂ ਫਿਰ ਸਪਾਰਸ਼ਾਂ ਬਹੁਤ ਪਾਉਂਦੇ ਨੇ ਜੀ ਫੋਨ ਸਾਰੇ ਬਾਰ-ਬਾਰ ਮੈਨੂੰ ਫੋਨ ਕਰਾ ਰਹੇ ਸੀ ਕਦੇ ਕਿਸੇ ਨਾਲ ਗੱਲ ਕਰੋ ਕਦੇ ਕਿਸੇ ਨਾਲ ਗੱਲ ਕਰੋ ਸਾਨੂੰ ਸਭ ਤੋਂ ਵੱਡਾ ਕਾਨੂੰਨ ਹੈ ਜਦ ਕਿ ਸਾਨੂੰ ਮਾਨਯੋਗ ਐਸਐਸਪੀ ਸਾਹਿਬ ਦਾ ਮਾਨਯੋਗ ਜਿਹੜੇ ਮੋਤਬਰ ਵਿਅਕਤੀ ਹੈ ਉਹਨਾਂ ਵੱਲੋਂ ਸਾਨੂੰ ਸਖਤ ਹਦਾਇਤਾਂ ਹੈ ਕਿ ਕਿਸੇ ਵੀ ਮੋਟਰਸਾਈਕਲ ਜੋ ਪਟਾਕੇ ਮਾਰਦਾ ਉਹਨੂੰ ਕਿਸੇ ਵੀ ਹਾਲਤ ਵਿੱਚ ਡਿਸਟ੍ਰਿਕਟ ਹੁਸ਼ਿਆਰਪੁਰ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਨਾ ਹੀ ਇਸ ਮਸਲੇ ਦੇ ਵਿੱਚ ਅਸੀਂ ਕਿਸ ਦੀ ਸ਼ਿਵਾਰਸ਼ ਮੰਨਦੇ ਹਾਂ ਤੇ ਨਾ ਮੰਨਣੀ ਤੇ ਨਾ ਲੋੜ ਹੈ ਸਵਾਦ ਜੀ ਕਿਤੇ ਨਾ ਕਿਤੇ ਮਾਪੇ ਵੀ ਤਾਂ ਕਸੂਰਵਾਰ ਨੇ ਕਿਉਂਕਿ ਅਕਸਰ ਜਿਹੜੇ ਬੱਚੇ ਆ ਮੋਟਰਸਾਈਕਲ ਤਾਂ ਘਰੋਂ ਹੀ ਲੈ ਕੇ ਨਿਕਲਦੇ ਨੇ ਨਾ ਬਿਲਕੁਲ ਬਿਲਕੁਲ ਤੁਸੀਂ ਇਸ ਗੱਲ ਨੂੰ ਬਹੁਤ ਵਧੀਆ ਸਵਾਲ ਕੀਤਾ ਹੁਣ ਮੋਟਰਸਾਈਕਲ ਉਹ ਬੜੇ ਜ਼ੋਰ ਨਾਲ ਸ਼ੋਰ ਕਰ ਰਿਆ ਸੀਗਾ ਪੇਰੈਂਟਸ ਕਹ ਰਹੇ ਨਹੀਂ ਕਰ ਰਿਆ ਜਦ ਕਿ ਪਪਲੇ ਨਹੀਂ ਦੇਖਿਆ ਮੈਂ ਖੁਦ ਉਸ ਮੋਟਰਸਾਈਕਲ ਨੂੰ ਸਟਾਰਟ ਕਰਕੇ ਦੇਖਿਆ ਮੈਂ ਤੇਰੇ ਨੂੰ ਸੁਨੇਹ ਕਹੂੰਗਾ ਕਿ ਜੇ ਬੱਚੇ ਤੁਹਾਡੇ ਅੱਖੇ ਨਹੀਂ ਲੱਗਦੇ ਤੇ ਪੁਲਿਸ ਤੁਹਾਡਾ ਕੰਮ ਕਰ ਰਹੀ ਹੈ ਤੇ ਪੁਲਿਸ ਉਹਨੂੰ ਕਰਨ ਦਿਓ ਆਪਣੇ ਬੱਚਿਆਂ ਨੂੰ ਸਮਝਾਓ ਨਾ ਕਿ ਉਹਨਾਂ ਦੀ ਤੁਸੀਂ ਸਾਈਡ ਲੈ ਕੇ ਆਪਣੇ ਬੱਚਿਆਂ ਦੀ ਆਤ ਖਰਾਬ ਕਰ